ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੋਣਗੇ, ਜਾਨਵਰ ਕਾਇਮ ਹੋਣਗੇ ਮਿੱਤਰੋ। ਲੋ ਜੀ, ਕਰਤੀ ਵਲੋਗ ਦੀ ਸਟਾਰਟਿੰਗ। ਸਵੇਰੇ ਸਵੇਰੇ ਉੱਠ ਕੇ ਮੂੰਹ ਹੱਥ ਧੋ ਕੇ ਚਾਹ ਪੀ ਕੇ ਸਿੱਧਾ ਉੱਤੇ ਆ ਗਏ। ਟਾਈਮ ਹੋ ਗਿਆ ਅੱਠ ਵਜੇ ਦਾ। ਚਾਬੀ ਆ ਆਪਣੇ ਹੱਥ 'ਚ ਹੈ। ਖੋਲਦੇ ਆ ਖੁੱਡੇ, ਨਾਲੇ ਮਿਨੀ ਜਿਮ ਖੋਲਦੇ ਆ। ਪਹਿਲਾਂ ਛਤਰੀਆਂ ਲਾ ਦਿੰਨੇ ਆ, ਫਿਰ ਖੁੱਡੇ ਖੋਲਦੇ ਆ ਆਪਾਂ। ਲੋ ਜੀ ਮੇਰੇ ਵੀਰੋ, ਖੁੱਡਾ ਖੋਲ ਲਿਆ ਤੇ ਬੱਚੇ ਬੈਠੇ ਆ ਆਪਣੇ ਉੱਤੇ, ਤਿੰਨ ਉੱਤੇ ਬੈਠੇ ਆ ਤੇ ਇੱਕ ਉਹ ਬੈਠਾ ਸਾਹਮਣੇ। ਤੇ ਛੱਡਦੇ ਆ ਬੱਚੇ, ਇੱਕ ਵਾਰੀ ਮੈਂ ਛੱਡ ਲਾਂ ਫੇਰ ਦਿਖਾਣਾ ਮਿੱਤਰੋ ਤੁਹਾਨੂੰ। ਛਤਰੀਆਂ ਲਾਤੀਆਂ ਸੀ, ਓਕੇ ਕਰਤੀਆਂ ਰਿਪੋਰਟਾਂ। ਜੀ ਚਾਰੇ ਬੱਚੇ ਛੱਡਤੇ ਆਪਾਂ ਜਿਹੜੇ ਰੋਜ਼ ਡਾਨੇ ਹੁੰਨੇ ਆ। ਬਾਕੀ ਦੋ ਛੋਟੇ ਬੱਚੇ ਵੀ ਕੱਢ ਲਏ ਜਿਨ੍ਹਾਂ ਦੇ ਫੁੰਸੀਆਂ ਹੋ ਰਹੀਆਂ ਮੇਰੇ ਵੀਰੋ, ਕੱਲ ਦਿਖਾਈ ਸੀ ਆਪਾਂ। ਤੇ ਇਹਨਾਂ ਨੂੰ ਅੱਜ ਫੇਰ ਮੈਡੀਸਿਨ ਦਿੰਨੇ ਆ, ਠੀਕ ਹੈ। ਇਹਦੇ ਤਾਂ ਬਾਲੀ ਹੋ ਰਹੀ ਹੈ, ਤੁਹਾਨੂੰ ਪਤਾ ਹੀ ਹੈ, ਪਿੱਛੇ ਵੀ ਹੋ ਰਹੀ ਹੈ ਗਲਤ ਜਗ੍ਹਾ ਤੇ, ਠੀਕ ਹੈ। ਉਹਦੇ ਇਹਦੇ ਸ਼ਾਖੇ ਦੇ ਥੋੜੀ ਥੋੜੀ ਹੋ ਰਹੀ ਹੈ, ਸ਼ਾਖਿਆਂ ਸ਼ਾਖੇ ਦੇ ਬੱਚੇ ਦੇ। ਚਲੋ ਕਰਦੇ ਆ ਇਹਨਾਂ ਦਾ ਕੋਈ ਇਲਾਜ ਕੋਈ, ਬੈਠੇ ਰਹਿਣ ਦਿੰਨੇ ਆ ਇਹਨਾਂ ਨੂੰ ਤੇ ਬਾਕੀ ਇਹਨਾਂ ਨੂੰ ਦਸ ਮਿੰਟ ਬਹਿਣ ਦਿੰਨੇ ਆ, ਫਿਰ ਡਾ ਦਾਂਗੇ। ਉਹ ਜੀ ਡਾ ਦੀਆਂ ਆਪਣੇ ਬੱਚੇ, ਬਾਕੀ ਇਹ ਬੈਠੇ ਨੇ, ਕੋਈ ਨਹੀਂ। ਇਹਨਾਂ ਨੂੰ ਦਸ ਦਸ ਐਮ ਐਲ ਪਾਣੀ ਦੇ ਕੇ ਬਹਾਨੇ ਆ ਕਿਉਂਕਿ ਛੋਟੇ ਨੇ ਹਲੇ। ਤੇ ਬਾਕੀ ਇਹਨਾਂ ਨੂੰ ਛਤਰੀ ਭੜਕਾ ਦੀ ਇਹਨਾਂ ਦੀ ਤੇ ਇਹ ਉੱਡੇ ਆਣਗੇ ਟਾਈਮ ਨਾਲ ਹੀ। ਅੱਠ ਵੀਹ ਹੋ ਗਏ, ਵੀਹ ਮਿੰਟ ਹੋ ਗਏ ਅੱਠ ਵੱਜ ਕੇ, ਤੇ ਬਾਹਲੀ ਲੇਟ ਕਿਉਂ ਕਰਨਾ ਆਪਾਂ ਹੈ। ਤੇ ਇਹਨਾਂ ਨੂੰ ਡਾ ਦਿੰਨੇ ਆ ਪਤਾ। ਲੋ ਜੀ ਲਾਤੇ ਡਾਤੇ ਚਾਰੇ ਦੇ ਚਾਰੇ ਆਪਾਂ, ਛਤਰੀ ਖੜਾ ਦੀਆਂ ਉਵੇਂ ਹੀ। ਲੋ ਜੀ ਮੇਰੇ ਵੀਰੋ, ਉਹ ਜਾਂਦੇ ਆਪਣੇ ਬੱਚੇ ਚਾਰੇ ਦੇ ਚਾਰੇ, ਠੀਕ ਹੈ। ਹੁਣ ਤਾਂ ਇਕੱਠੇ ਉੱਡਣ ਲੱਗ ਗਏ ਤੇ ਓਕੇ ਆ। ਇਹਨਾਂ ਨੂੰ ਚੜਨ ਦੋ, ਹੁਣ ਦੇਖਦੇ ਆ ਅੱਜ ਕਿੰਨਾ ਟਾਈਮ ਮਾਰਦੇ ਆ। ਕੱਲ ਘੰਟਾ ਉੱਡੇ ਸੀ, ਅੱਜ ਦੇਖਦੇ ਆ ਕੀ ਕਰਦੇ ਨੇ ਕੀ ਨਹੀਂ। ਬਾਕੀ ਥੋੜੇ ਮੋਟੇ ਦਾਣੇ ਤਾਂ ਹੈਗੇ ਸੀ ਪੋਟੇ ਅੰਦਰ ਇਹਨਾਂ ਦੇ, ਚਲੋ ਕੋਈ ਨਹੀਂ ਜੀ। ਦਸ ਬਾਰਾਂ ਬਾਰਾਂ ਐਮ ਐਲ ਇਹਨਾਂ ਨੂੰ ਪਾਣੀ ਦੇਤਾ ਤੇ ਮੈਡੀਸਿਨ ਦੇਤੀ ਮਿੱਤਰੋ, ਜਿਹੜੀ ਕੱਲ ਲੈ ਕੇ ਆਏ ਸੀ ਫਿਨਸੀਆ ਵਾਸਤੇ ਆਪਾਂ। ਤੇ ਇਹਨਾਂ ਇਹਨਾਂ ਨੂੰ ਤਾਂ ਦੇਤੀ, ਬਾਕੀ ਜਿਹੜੇ ਉੱਡਦੇ ਫਿਰਦੇ ਆ ਉਹਨਾਂ ਨੂੰ ਆਉਣ ਤੋਂ ਸ਼ਾਮ ਨੂੰ ਦੇ ਦਾਂਗੇ। ਤੇ ਇਹਨਾਂ ਨੂੰ ਇੱਕ ਹੋਰ ਵਾਰੀ ਸ਼ਾਮ ਨੂੰ ਦੇ ਦਾਂਗੇ, ਸਵੇਰੇ ਸ਼ਾਮ ਦੇਵਾਂਗੇ। ਇੱਧਰਲੇ ਬੱਚੇ ਨੂੰ ਤਾਂ ਮੇਰੇ ਹਿਸਾਬ ਨਾਲ ਸਵੇਰੇ ਸਵੇਰੇ ਸ਼ਾਮ ਦੇਣੀ ਪਊਗੀ ਕਿਉਂਕਿ ਬਾਹਲਾ ਖਰਾਬ ਹੋ ਰਿਹਾ ਯਾਰ, ਠੀਕ ਹੈ। ਕੱਲਾ ਕੱਲੇ ਕੱਲੇ ਬੱਚੇ ਨੇ, ਨਾਲੇ ਦੋਨੇ ਮਸਾਂ ਨਿਕਲੇ ਆ, ਤੁਹਾਨੂੰ ਵੀ ਪਤਾ ਹੈ, ਤੇ ਆਹੀ ਖਰਾਬ ਹੋ ਗਏ, ਠੀਕ ਹੈ। ਬਾਕੀ ਮੱਛਰਾਂ ਦਾ ਇਲਾਜ ਕਰਦੇ ਆ ਯਾਰ, ਸਾਨੂੰ ਵੀ ਅਸੀਂ ਵੀ ਘੋਲ ਕਰੀ ਜਾਂਦੇ ਆ। ਜੇ ਸਾਰੇ ਬੱਚੇ ਜਮਾਂ ਖਰਾਬ ਹੋ ਗਏ ਅਸੀਂ ਉਦੋਂ ਗੌਰ ਕਰਾਂਗੇ। ਕਿ ਛੋਟੇ ਬੱਚੇ ਦੀ ਵੀ ਹੋ ਗਈ ਫਿੰਸੀ ਭੂਰੂ ਵਾਲੇ ਦੇ, ਜਿਹੜੇ ਨਵੇਂ ਨਿਕਲੇ ਸੀ, ਉਹਦੀ ਚੁੰਝ ਚੁੰਝ ਤੇ ਵੀ ਦੋ ਫੁੰਸੀਆਂ ਹੋਰ ਹੋ ਗਈਆਂ। ਹੁਣ ਤੁਸੀਂ ਆਪ ਲਾ ਲਓ ਹਿਸਾਬ ਲਾ ਲਓ, ਗੌਰ ਘੱਟ ਹੀ ਕਰੀ ਜਾਂਦੇ ਆ ਬਈ ਆਪਾਂ, ਸਿੱਧੀ ਜਿਹੀ ਗੱਲ ਦੱਸਾਂ ਮੈਂ। ਜੇ ਇੰਨੀ ਦੇਰ 'ਚ ਤਾਂ ਉਹ ਮੱਛਰਦਾਨੀ ਜੀ ਲਾ ਦੇਣੀ ਚਾਹੀਦੀ ਸੀ ਆਪਾਂ ਨੂੰ ਜੰਗਲਿਆਂ ਤੇ ਤੇ ਬਾਹਰ ਪੱਲਿਆਂ ਤੇ, ਤੇ ਆਪਾਂ ਆਪ ਹੀ ਗੌਰ ਘੱਟ ਕਰੀ ਜਾਂਦੇ ਆ। ਬਾਕੀ ਚਲੋ ਕੋਈ ਨਹੀਂ ਯਾਰ, ਲਾਵਾਂਗੇ ਯਾਰ। ਬਸ ਪੁੱਛੋ ਨਾ ਤੁਸੀਂ ਕੀ ਦਿਮਾਗ ਖਰਾਬ ਹੋ ਰਿਹਾ ਯਾਰ। ਲੋ ਜੀ ਮੇਰੇ ਵੀਰੋ, ਬੱਚੇ ਫਿਰਦੇ ਆਪਣੇ ਉਹ ਤੇ ਵਧੀਆ। ਹੁਣ ਤਾਂ ਚਾਲ ਜੀ ਵੀ ਬਣਾਉਣ ਲੱਗ ਗਏ ਬੱਚੇ ਆਪਣੀ, ਤੇ ਵਧੀਆ ਚਾਲ ਬਣਾਉਣ ਲੱਗ ਗਏ। ਚਲੋ ਫਿਰਨ ਤੋਂ ਇਹਨਾਂ ਨੂੰ ਤਾਂ ਬਾਕੀ ਓਕੇ ਹੈ। ਬਾਕੀ ਵਾਲੇ ਬੱਚੇ ਵੀ ਬਸ ਥੋੜ੍ਹੇ ਕੇ ਟਾਈਮ ਤੱਕ ਅੰਦਰ ਕਰਦੇ ਆ ਬਾਲਿਆ, ਇਹਨਾਂ ਨੂੰ ਧੁੱਪੇ ਨਹੀਂ ਰੱਖਦੇ। ਪਹਿਲਾਂ ਹੀ ਯਾਰ ਇਹਨਾਂ ਦੀ ਹਾਲਤ ਖਰਾਬ ਹੈ, ਹੋਰ ਮਚਾਉਣ ਦਾ ਕੀ ਫਾਇਦਾ ਜੀ। ਮੇਰੇ ਵੀਰੋ, ਦੋ ਬੱਚੇ ਬਹਿ ਗਏ ਤੇ ਦੋ ਫਿਰਦੇ ਆ। ਇਹ ਵੀ ਨੀਵੇਂ ਨੇ ਵੈਸੇ ਹੀ, ਬੈਠਣ ਵਾਲੀ ਹੈ। ਤੇ ਘੰਟੇ ਤੋਂ ਲਾ ਲਓ ਦਸ ਕੁ ਮਿੰਟ ਬਾਅਦ ਉੱਡਿਆ ਅੱਜ। ਚਲੋ ਕੋਈ ਨਾ, ਜਿੰਨਾ ਉੱਡਦੇ ਆ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਹਿ ਜਾਣ ਦੋ ਇਹਨਾਂ ਨੂੰ, ਫਿਰ ਕਰਦੇ ਆ ਇਹਨਾਂ ਨੂੰ ਅੰਦਰ ਆਪਾਂ। ਲੋ ਜੀ, ਬਹਿੰਦੇ ਮੈਂ ਕਿਹਾ ਦਿਖਾ ਦਈਏ ਤੁਹਾਨੂੰ, ਇੱਕ ਬੱਚਾ ਰਹਿ ਗਿਆ, ਠੀਕ ਹੈ। ਇਹ ਲੋ ਚੱਕੋ, ਆ ਵੀ ਆ ਗਿਆ। ਓਕੇ ਹੋ ਗਈ ਰਿਪੋਰਟਾਂ। ਲੋ ਜੀ ਮੇਰੇ ਵੀਰੋ, ਬੱਚੇ ਕਰਤੇ ਅੰਦਰ ਤੇ ਪਾਣੀ ਪੀ ਜਾਂਦੇ ਸੀ ਤੇ ਟਾਈਮ ਨਾਲ ਤਾਂ ਕਰਤੇ ਬਾਬੇ ਅੰਦਰ, ਪਾਣੀ ਪੂਣੀ ਪੀ ਕੇ ਸੈੱਟ ਬੈਟ ਹੋ ਜਾਣਗੇ, ਠੀਕ ਹੈ। ਸੈੱਟ ਬੈਟ ਹੋ ਗਏ, ਪਾਣੀ ਪੂਣੀ ਖਿੱਚਤਾ, ਫਿਰ ਦਾਣੇ ਧਰ ਦਾਂਗੇ। ਬਾਕੀ ਐ ਨਹੀਂ ਪਤਾ ਜਾਣਾ ਪੈ ਜੇ ਆਪਾਂ ਨੂੰ ਕਿਤੇ, ਚਾਚੇ ਦਾ ਫੋਨ ਆਇਆ ਸੀ, ਬਾਕੀ ਕੀ ਪਤਾ ਜਾਣਾ ਪੈ ਜੇ, ਤਾਂ ਕਰਕੇ ਟਾਈਮ ਨਾਲ ਅੰਦਰ ਪਾਤੇ। ਐਵੇਂ ਕੀ ਫਾਇਦਾ ਮਚਾਣ ਦਾ, ਧੁੱਪੇ ਬੈਠੇ ਰਹਿਣਗੇ, ਗਿੱਜ ਤਾਂ ਗਏ ਤੁਹਾਨੂੰ ਪਤਾ ਹੀ ਹੈ। ਤੇ ਬਸ ਹੁਣ ਡਾਈਆਂ ਲੈਣੀਆਂ ਇਹਨਾਂ ਦੀਆਂ, ਲਾ ਲਓ ਮਹੀਨਾ ਕੁ ਲਗਾਤਾਰ ਹੋਰ ਡਾਵਾਂਗੇ, ਮਹੀਨਾ ਡਾ ਕੇ ਫਿਰ ਕਰਾਂਗੇ ਬੰਦ, ਮਹੀਨੇ ਤੋਂ ਘੱਟ ਤਾਂ ਡਾਂਦੇ ਨਹੀਂ, ਤਾਂ ਕਰਕੇ। ਤੇ ਤੁਹਾਡੇ ਸਾਹਮਣੇ ਆ, ਬਾਕੀ ਪਾਣੀ ਪੂਣੀ ਪੀ ਜਾਂਦੇ ਆ। ਦਿਖਾ ਦਾਂ ਮੈਂ ਤੁਹਾਨੂੰ, ਖੜ ਜਾਓ। ਆਹ ਕਰੋ ਚੈੱਕ, ਪਾਣੀ ਪੂਣੀ ਪੀ ਜਾਂਦੇ, ਪੀ ਲੈਣ ਦੋ, ਸੈੱਟ ਬੈਟ ਹੋਣ ਦੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ। ਤੇ ਆਹਾ ਜੋੜੇ ਨੇ ਯਾਰ ਖਾਨਾ, ਚਲੋ ਦੇਖਦੇ ਆ, ਚਲੋ ਸ਼ਾਮ ਨੂੰ ਦੇਖਾਂਗੇ ਇੱਕ ਵਾਰੀ। ਲਾ ਦਈਏ ਤਾਲੇ ਤੇ ਫੇਰ ਚੱਲਦੇ ਇੱਕ ਵਾਰੀ ਥੱਲੇ। ਖੁੱਡੇ ਇੱਕ ਵਾਰੀ ਲਾਤੇ, ਬਾਕੀ ਮੁੰਡਾ ਵੀ ਆਇਆ ਹੋਇਆ ਤੇ ਉਹੀ ਹੈ ਸਾਹਮਣੇ ਵਾਲੇ ਘਰ ਚੋਂ, ਤੇ ਆ ਗਿਆ ਸੀ, ਮੈਂ ਕਿਹਾ ਚੱਲ ਆਇਆ। ਬਾਕੀ ਦੇਖਦੇ ਰਹੇ ਉੱਡਦੇ ਕਬੂਤਰ, ਅਸੀਂ ਦੇਖਦੇ ਰਹੇ, ਟਾਈਮ ਪਾਸ ਹੁੰਦਾ ਰਿਹਾ, ਠੀਕ ਹੈ। ਤੇ ਘੰਟੇ ਤੋਂ ਦਸ ਕੁ ਮਿੰਟ ਵੱਧ ਉੱਡੇ ਨੇ ਅੱਜ, ਸਿੱਧੀ ਗੱਲ ਹੈ, ਝੂਠ ਬੋਲਦੇ ਨਹੀਂ ਆਪਾਂ। ਐਂ ਕਹਤਾ ਵੀ ਇੰਨੇ ਘੰਟੇ ਉੱਡ ਗਿਆ, ਝੂਠ ਬੋਲਣ ਦਾ ਕੀ ਫਾਇਦਾ। ਤੇ ਘੰਟਾ ਹੀ ਉੱਡੇ ਨੇ ਲਾ ਲਓ, ਓਕੇ ਹੈ। ਬਾਕੀ ਹੁਣ ਥੱਲੇ ਚੱਲਦੇ ਹਾਂ, ਇੱਕ ਵਾਰੀ ਰੋਟੀ ਰੋਟੀ ਖਾ ਕੇ ਆਉਂਦੇ ਹਾਂ। ਕੁਛ ਖਾ ਤੇ ਛੋਲੇ ਭੇਜਤੇ ਸੀ ਮੈਂ ਉਹ ਦੋ ਬੱਚਿਆਂ ਵਾਸਤੇ। ਹਾਂਜੀ ਮੇਰੇ ਵੀਰੋ, ਨਾਈ ਤੋਂ ਵੀ ਕਰ ਆਏ ਤੇ ਚਾਚੇ ਨਾਲ ਚੱਲਦੇ ਹਾਂ, ਦੇਖਦੇ ਹਾਂ ਕੀ ਬਣਦਾ, ਅੱਗੇ ਕਰਦੇ ਹਾਂ ਸ਼ੇਅਰ।